ਉਹ ਕਿਹੜਾ ਬਾਜਾ ਹੈ? ਕਿਸ ਬਾਜੇ ਦੀ ਤੁਸੀਂ ਗੱਲ ਕਰਦੇ ਹੋ? ਸਾਨੂੰ ਵੀ ਉਹ ਬਾਜੇ ਦੀ ਆਵਾਜ਼ ਸੁਣਾ ਦਿਓ। ਸਾਡੇ ਮੁਕੱਦਰਾਂ ਦੇ ਵਿੱਚ ਵੀ ਸਾਡੇ ਕਰਮ ਨਹੀਂ। ਕਰਮ ਕਿਹੜੇ ਕਰ ਰਹੇ ਹਾਂ ਅਸੀਂ? ਨਿੰਦਿਆ ਨਹੀਂ ਛੱਡੀ, ਝੂਠ ਨਹੀਂ ਛੱਡਿਆ, ਫਿੱਕਾ ਬੋਲਣੋਂ ਨਹੀਂ ਛੱਡਿਆ, ਆਪਣੇ ਆਪ ਨੂੰ ਨੀਵਾਂ ਨਹੀਂ ਸਮਝਿਆ, ਆਪਣੇ ਆਪ ਨੂੰ 4 ਫੁੱਟ ਉੱਚਾ ਮਹਿਸੂਸ ਕੀਤਾ। ਗੁਰਮੁਖ ਪਿਆਰਿਓ, ਫਲ ਕਿਹਨੂੰ ਲੱਗਦੇ ਐ? ਨਾਨਕ ਨੀਵਾਂ ਜੋ ਚੱਲੈ, ਨੀਵਿਆਂ ਨੂੰ, ਨੀਵਿਆਂ ਨੂੰ ਫਲ ਲੱਗਦੇ। ਪਰ ਅਸੀਂ ਤੇ ਹੰਕਾਰ ਦੇ ਵਿੱਚ ਸਿੰਮਲ ਰੁੱਖ ਬਣੇ ਹੋਏ ਆ। ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਫਲ ਫਿੱਕੇ ਫੁੱਲ ਵਕ ਵਕੇ, ਕੰਮ ਨ ਆਵੈ ਪਤ। ਅਸੀਂ ਤੇ ਉਹ ਬਣੇ ਹੋਏ ਆ ਸੰਗਤ ਜੀ, ਉਹ ਬਣੇ ਹੋਏ ਆ। ਬੜਾ ਹੰਕਾਰ ਹੈ ਸਾਡੇ ਵਿੱਚ। ਪਰ ਬੰਦਿਆ ਯਾਦ ਰੱਖ, ਯਾਦ ਰੱਖ, ਕਿੰਨੀ ਦੇਰ ਲਈ ਬੰਦਾ ਹੈ ਤੂੰ, ਕਿੰਨੀ ਦੇਰ ਦਾ ਆਦਮੀ ਹੈ ਤੂੰ। ਹਮ ਆਦਮੀ ਹੈ ਏਕ ਦਮੀ, ਮੋਹਲਤ ਮੋਹਤ ਨਾ ਜਾਣਾ। ਓਏ ਆਪਾਂ ਤੇ ਉਹ ਮੋਹਲਤ ਨਹੀਂ ਜਾਣਦੇ, ਸਾਨੂੰ ਤੇ ਪਤਾ ਹੀ ਨਹੀਂ, ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਨੂੰ ਸਵਾਸ ਕੋਈ ਦੇ ਰਿਹਾ ਜਾਂ ਫਿਰ ਅਸੀਂ ਪਵਨ ਦੇ ਵਿੱਚੋਂ ਆਪ ਹੀ ਲੈ ਰਹੇ ਹਾਂ। ਬਹੁਤ ਸਾਰੇ ਹੰਕਾਰੀ ਪੁਰਸ਼ ਕਹਿ ਰਹੇ ਹੈ ਕਿ ਅਸੀਂ ਇਸ ਪਵਨ ਵਾਯੂ ਮੰਡਲ ਦੇ ਵਿੱਚੋਂ ਆਪ ਸਵਾਸ ਲੈ ਰਹੇ ਹਾਂ। ਆਪਣੀ ਹਿੰਮਤ ਨਹੀਂ ਹੈ ਗੁਰੂ ਪਿਆਰ ਵਾਲਿਓ, ਆਪਣੀ ਹਿੰਮਤ ਨਹੀਂ। ਅਸੀਂ ਤੇ ਇੱਕ ਸਵਾਸ ਵੀ ਨਹੀਂ ਲੈ ਸਕਦੇ। ਜੇ ਸਾਡੇ ਹੱਥ ਦੇ ਵਿੱਚ ਮਾਲਕ ਨੇ ਇਹ ਪਾਵਰ ਦੇ ਦਿੱਤੀ ਨਾ, ਫਿਰ ਤੇ ਕੋਈ ਮਰੇਗਾ ਹੀ ਨਹੀਂ, ਕੋਈ ਵੀ ਨਹੀਂ ਮਰੇਗਾ। ਆਪਣੇ ਹੱਥ ਦੇ ਵਿੱਚ ਇਹ ਪਾਵਰ ਨਹੀਂ ਹੈ। ਪਾਵਰ ਕਿਹਦੇ ਹੱਥ ਦੇ ਵਿੱਚ ਹੈ? ਉਹ ਕਰਤੇ ਦੇ ਹੱਥ ਦੇ ਵਿੱਚ, ਕਰਤੇ ਦੇ ਹੱਥ ਦੇ ਵਿੱਚ। ਆਪੇ ਕਰਤਾ ਕਰ ਕਰ ਦੇਖੈ, ਦੇਂਦਾ ਸਾਸ ਗਰਾਹਾ ਹੈ। ਉਹ ਦਿੰਦਾ ਸਵਾਸਾਂ ਦੀਆਂ ਗਰਾਹੀਆਂ, ਬੁਰਕੀਆਂ ਦਿੰਦਾ ਸਾਨੂੰ।
ਤੂੰ ਕੌਣ ਹੈ ਬੰਦਿਆ? ਹਮ ਆਦਮੀ ਹਾਂ ਏਕ ਦਮੀ, ਮੋਹਲਤ ਮੋਹਤ ਨਾ ਜਾਣਾ। ਫਿਰ ਕੀ ਕਰ? ਪਾਤਸ਼ਾਹ ਕਹਿੰਦੇ, ਜਿਹੜਾ ਤੈਨੂੰ ਸਵਾਸ ਦੇ ਰਿਹਾ ਉਸ ਨੂੰ ਸਿਮਰ। ਨਾਨਕ ਵਿਨਵੈ ਤਿਸੈ ਸਰੇਵੋ, ਸਰੇਵੋ ਸਿਮਰੋ ਉਸ ਨੂੰ। ਕਿਹਨੂੰ? ਜਾ ਕੈ ਜੀ ਪ੍ਰਾਣਾ, ਜਾ ਕੈ ਜੀ ਪ੍ਰਾਣਾ। ਕਹਿੰਦੇ ਜਿਸ ਦੇ ਹੱਥ ਦੇ ਵਿੱਚ ਤੇਰੇ ਪ੍ਰਾਣ ਨੇ, ਜਿਨ੍ਹਾਂ ਪ੍ਰਾਣਾ ਕਰਕੇ ਤੂੰ ਤੁਰਿਆ ਫਿਰਦਾ, ਤੂੰ ਉਸ ਨੂੰ ਕਿਉਂ ਨਹੀਂ ਸਿਮਰਦਾ? ਜਿੰਨੀ ਦੇਰ ਹਉਮੈ ਦੇ ਵਿੱਚ ਘੁੰਮ ਰਿਹਾ, ਜਿੰਨੀ ਦੇਰ ਆਕੜ ਦੇ ਵਿੱਚ ਘੁੰਮ ਰਿਹਾ, ਤੂੰ ਭਲਿਆ ਉਸ ਨੂੰ ਸਿਮਰ ਲੈ, ਉਸ ਨੂੰ ਸਿਮਰ ਲੈ। ਸੰਗਤ ਜੀ ਯਾਦ ਰੱਖਿਓ, ਯਾਦ। ਇੱਕ ਪਾਸੇ ਤੇ ਜਿਹੜੀ ਸੰਗਤ ਮਾਲਕ ਨੂੰ ਮਿਲਣਾ ਚਾਹੁੰਦੀ ਹੈ, ਪਹਿਲੇ ਤੇ ਮਾਲਕ ਦੇ ਰੂਪ ਪਛਾਣੋ। ਮਾਲਕ ਦੇ ਰੂਪ ਕੀ ਰੂਪ ਹੈ ਮਾਲਕ ਦਾ, ਕਿੱਦਾਂ ਪਹਿਚਾਣ ਕਰੋਗੇ ਮਾਲਕ ਦੀ, ਕਿੱਥੇ ਲੱਭ ਰਹੇ ਹੋ ਮਾਲਕ ਨੂੰ? ਆਏ ਤੇ ਮਾਲਕ ਨੂੰ ਮਿਲਣ ਦੇ ਲਈ ਸੀ ਨਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਓਏ ਬਾਰੀ ਤੇ ਮਾਲਕ ਨੂੰ ਮਿਲਣ ਦੀ ਸੀ ਸੰਗਤ ਜੀ, ਪਰ ਮਾਲਕ ਨੂੰ ਤੇ ਮਿਲਿਆ ਹੀ ਨਹੀਂ। ਮਿਲਾਪ ਕਿਹਦੇ ਨਾਲ ਹੋ ਗਿਆ? ਉਹਨਾਂ ਪੰਜਾਂ ਚੋਰਾਂ ਦੇ ਨਾਲ, ਪੰਜਾਂ ਚੋਰਾਂ ਦੇ ਨਾਲ। ਅੱਜ ਤੱਕ ਅਸੀਂ ਉਸ ਪਰਮ ਪਿਤਾ ਪਰਮਾਤਮਾ ਨੂੰ ਪਹਿਚਾਣਿਆ ਨਹੀਂ, ਵੇਖਿਆ ਨਹੀਂ ਹੈ। ਜਿਨ੍ਹਾਂ ਦੇ ਨਾਲ ਤੂੰ ਦੋਸਤੀ ਪਾਈ ਹੈ ਨਾ, ਉਹ ਵੀ ਉਸ ਮਾਲਕ ਤੋਂ ਡਰਦੇ ਆ, ਉਹ ਵੀ ਉਸ ਮਾਲਕ ਤੋਂ ਡਰਦੇ ਆ। ਡਰ ਪੈ ਇੰਦਰ ਵਿਚਾਰਾ। ਪਤਾ ਨਹੀਂ ਪਾਤਸ਼ਾਹ ਕਹਿੰਦੇ, ਗੁਰਬਾਣੀ ਗੁਰੂ ਕਹਿ ਰਹੇ ਆ, ਕਹਿੰਦੇ ਜਿੰਨੇ ਵੀ ਦੇਵੀ ਹੈ, ਜਿੰਨੇ ਦੇਵਤੇ ਹੈ, ਜਿੰਨੀ ਬਨਸਪਤੀ ਹੈ, ਚੰਦ ਤੇ ਸੂਰਜ ਨੇ, ਧਰਮਰਾਜ ਤੱਕ, ਕਹਿੰਦੇ ਸਾਰੇ ਮਾਲਕ ਦੇ ਕੋਲੋਂ ਡਰਦੇ ਐ, ਕੰਬਦੇ ਐ। ਫਿਰ ਜਿਹੜੇ ਮਾਲਕ ਦੇ ਕੋਲੋਂ ਕੰਬਦੇ ਐ, ਤੂੰ ਉਸ ਦੇ ਨਾਲ ਸਿੱਧੀ ਦੋਸਤੀ ਕਿਉਂ ਨਹੀਂ ਪਾਉਂਦਾ? ਤੇਰਾ ਤੇ ਉਸ ਦੇ ਨਾਲ ਬਹੁਤ ਗੂੜ੍ਹਾ ਨਾਤਾ ਹੈ।
ਤੇਰਾ ਤੇ ਉਸ ਦੇ ਨਾਲ ਬਹੁਤ ਗੂੜਾ ਨਾਤਾ ਹੈ, ਗੂੜਾ ਨਾਤਾ। ਉਹ ਕਿਹੜਾ, ਕੀ ਨਾਤਾ ਹੈ? ਗੁਰਮੁਖ ਪਿਆਰਿਓ, ਆਪਾਂ ਉਸੇ ਦੀ ਅੰਸ਼ ਹਾਂ, ਆਪਾਂ ਉਸ ਦੇ ਬੱਚੇ ਆ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਬੱਚੇ ਆ ਉਸ ਦੇ। ਤੁਸੀਂ ਸਿੱਧਾ ਉਸ ਦੇ ਨਾਲ ਆਪਾਂ ਕਿਉਂ ਨਹੀਂ ਕੰਡਕਟ ਕਰਦੇ? ਜੇ ਇਲਾਕੇ ਦੇ MLA ਨਾਲ ਤੁਹਾਡੀ ਬਣਦੀ ਹੈ, ਤੁਹਾਨੂੰ ਨੀਚੇ ਵਾਲਿਆਂ ਤੋਂ ਡਰਨ ਦੀ ਲੋੜ ਹੈ? ਜੇ ਸਿੱਧੀ SSP ਨਾਲ ਤੁਹਾਡੀ ਬਣਦੀ ਹੈ, ਤੁਹਾਨੂੰ ਨੀਚੇ ਡਰਨ ਦੀ ਲੋੜ ਹੈ? ਹੋਰ ਉੱਤੇ ਚਲੇ ਜਾਓ, ਹੋਰ ਉੱਤੇ ਚਲੇ ਜਾਓ, ਮੁੱਖ ਮੰਤਰੀ ਤੱਕ ਚਲੇ ਜਾਓ। ਜੇ ਮੁੱਖ ਮੰਤਰੀ ਵੀ ਨੀਚੇ ਲੱਗਦਾ ਤਾਂ ਪ੍ਰਧਾਨ ਮੰਤਰੀ ਤੱਕ ਚਲੇ ਜਾਓ। ਆਪਾਂ ਤੇ ਉਸ ਪਰਮਾਤਮਾ ਦੀ ਅੰਸ਼ ਹਾਂ ਜਿਸ ਦੇ ਹੱਥ ਦੇ ਵਿੱਚ ਸਾਰੀਆਂ ਪਾਵਰਾਂ ਨੇ, ਜਿਸ ਦੇ ਹੱਥ ਦੇ ਵਿੱਚ ਪਾਵਰਾਂ ਨੇ। ਆਪਾਂ ਨੇ ਉਸੇ ਨੂੰ ਜਪਣਾ ਹੈ, ਉਸੇ ਨੂੰ ਧਿਆਉਣਾ ਹੈ ਸੰਗਤ ਜੀ। ਪਰ ਦੂਜੇ ਪਾਸੇ ਸੰਗਤ ਨੇ ਕਹਿਣਾ, ਬਾਬਾ ਜੀ ਜ਼ੋਰ ਤੇ ਲਾਇਆ ਹੋਇਆ ਹੈ, ਬਾਬਾ ਜੀ ਲੱਗੇ ਤੇ ਹੋਏ ਆ। ਹੁਣ ਫਿਰ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ, ਝਾਤੀ ਮਾਰ ਕੇ ਦੇਖੋ, ਵੱਧ ਤੋਂ ਵੱਧ ਕਈ ਗੁਰਮੁਖ ਨੇ ਜਿਹੜੇ 10 ਮਿੰਟ ਸਿਮਰਨ ਕਰਦੇ ਆ, ਕਈ 15, ਕੋਈ 20, ਵੱਧ ਤੋਂ ਵੱਧ ਅੱਧਾ ਘੰਟਾ। ਇੱਥੇ ਤੱਕ ਕਿੰਨੇ ਗੁਰਮੁਖ ਖੜ ਗਏ? 75% ਗੁਰਮੁਖ ਅੱਧੇ ਘੰਟੇ ਤੇ ਰੁਕੇ ਹੋਏ ਹੈ। ਇੱਕ ਵਾਰ ਵੱਧ ਤੋਂ ਵੱਧ ਦਿਨ ਦੇ ਵਿੱਚ 3 ਵਾਰ ਅੱਧਾ ਅੱਧਾ ਘੰਟਾ ਕਰ ਲੈਂਦੇ। ਕੋਈ ਵਿਰਲੀ ਰੂਹ ਆਪਣੀ ਮਰਜ਼ੀ ਨਾਲ 2.5 ਘੰਟੇ ਕਰਦੀ ਹੈ, ਜਾਂ ਫਿਰ ਉਹ ਨੇ 2.5 ਘੰਟਿਆਂ ਵਾਲੇ ਜਿਨ੍ਹਾਂ ਦੀ ਕੋਈ ਮਜਬੂਰੀ ਹੈ, ਜਿਨ੍ਹਾਂ ਦੀ ਮਜਬੂਰੀ ਹੈ। ਹੁਣ ਮੈਨੂੰ ਦੱਸੋ, 2.5 ਘੰਟੇ ਇੱਕ ਦਿਨ ਦੇ ਵਿੱਚ ਸਿਮਰਨ ਕੀਤਾ, ਧਿਆਨ ਦੇ ਕੇ ਦੇਖ ਲਿਓ, ਹਰ 5 ਸਵਾਸਾਂ ਤੋਂ ਬਾਅਦ 5 6 5 ਕੀ 5 ਸਵਾਸਾਂ ਤੋਂ ਬਾਅਦ 10 ਸਵਾਸਾਂ ਦੇ ਵਿੱਚ ਫੁਰਨੇ ਚੱਲਦੇ ਆ।
10 ਸਵਾਸਾਂ ਦੇ ਵਿੱਚ। ਛੇਵੇਂ ਸਵਾਸ ਤੇ ਜਾ ਕੇ ਸਾਨੂੰ ਫੁਰਨਾ ਆ ਜਾਂਦਾ, ਘੱਟੋ ਘੱਟ 9-10 ਵਿਚਾਰ ਨਿਕਲ ਜਾਂਦੇ ਆ, ਸਵਾਸ ਨਿਕਲ ਜਾਂਦੇ ਆ। ਜਦੋਂ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਮੈਂ ਤੇ ਫੁਰਨਿਆਂ ਦੇ ਵਿੱਚ ਚਲਾ ਗਿਆ, ਮੈਂ ਤੇ ਵਿਚਾਰਾਂ ਦੇ ਵਿੱਚ ਚਲਾ ਗਿਆ। ਫਿਰ ਅਸੀਂ ਆਪਣੇ ਆਪ ਨੂੰ ਸੰਭਾਲਦੇ ਹਾਂ। ਫਿਰ 5-4 ਸਵਾਸ ਜੋ ਮਾਲਕ ਦੇ ਨਾਲ ਮਿਲ ਕੇ ਸਿਮਰਨ ਕਰਦੇ ਹਾਂ, ਫਿਰ ਮਨ ਚਲਾ ਜਾਂਦਾ, ਫਿਰ ਮਨ ਭੱਜ ਜਾਂਦਾ। ਕਿਉਂ ਭੱਜਦਾ? ਮਨ ਨੂੰ ਫੜਨ ਦੀ ਜੁਗਤੀ ਨਹੀਂ ਜਾਣੀ, ਮਨ ਨੂੰ ਫੜਨ ਦੀ ਜੁਗਤੀ ਵਿਧੀ ਨਹੀਂ ਜਾਣੀ। ਗੁਰਮੁਖ ਪਿਆਰਿਓ, ਜਦੋਂ ਤੱਕ ਅਸੀਂ ਇਹ ਜੁਗਤੀ ਨਹੀਂ ਸਮਝਦੇ ਨਾ, ਸਾਨੂੰ ਸਮਝ ਨਹੀਂ ਆਉਂਦੀ, ਨਹੀਂ ਆਉਂਦੀ। ਇਸ ਕਰਕੇ ਬੇਨਤੀ ਹੈ ਕਿ ਆਪਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਕਿੱਦਾਂ ਸਮਝਾਂਗੇ? ਬਹੁਤ ਵਾਰ ਪਾਤਸ਼ਾਹ ਨੇ ਆਪਾਂ ਨੂੰ ਇਹ ਬਚਨ ਸਮਝਾਉਣਾ ਕੀਤਾ, ਗਾਵੀਐ ਸੁਣੀਐ ਮਨ ਰਖੀਐ ਭਾਉ। ਬਸ ਆ ਤਿੰਨ ਸਟੈਪ ਜਿਸ ਗੁਰਮੁਖ ਪਿਆਰੇ ਨੇ ਯਾਦ ਰੱਖ ਲਏ, ਤਿੰਨੇ ਸਟੈਪਾਂ ਨੂੰ ਜਿਸ ਗੁਰਮੁਖ ਪਿਆਰੇ ਨੇ ਅੰਦਰ ਵਸਾ ਲਿਆ, ਫਿਰ ਪਾਤਸ਼ਾਹ ਉਸੇ ਨੂੰ ਕਹਿੰਦੇ ਐ ਦੁੱਖ ਪਰ ਹਰ, ਦੁੱਖ ਪਰ ਖੰਭ ਹਰ ਉੱਡ ਜਾਣਾ। ਜਿੰਨੇ ਦੁੱਖ ਨੇ ਖੰਭ ਲਾ ਕੇ ਉੱਡ ਜਾਣੇ। ਫਿਰ ਕੀ ਆਖਿਆ? ਦੁੱਖ ਪਰ ਹਰ ਸੁਖ ਘਰ ਲੈ ਜਾਏ। ਬਿਲਕੁਲ ਸਪਸ਼ਟ ਸਿੱਧਾ ਰਸਤਾ, ਕੋਈ ਪਾਤਸ਼ਾਹ ਨੇ ਉਲਝਣ ਨਹੀਂ ਰੱਖੀ, ਕੋਈ ਵਿਚੋਲਾ ਨਹੀਂ ਕਿਹਾ ਬਣਾ ਲੈ ਵਿੱਚ। ਬਸ ਤੂੰ ਕੀ ਕਰ, ਗਾਵੀਐ ਸੁਣੀਐ ਮਨ ਰਖੀਐ ਭਾਉ। ਆ ਤਿੰਨ ਤਰੀਕਿਆਂ ਨੂੰ ਜਿਹੜੇ ਗੁਰਮੁਖ ਯਾਦ ਰੱਖਦੇ ਆ, ਉਹ ਗੁਰਮੁਖ ਪਿਆਰਿਓ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਅਰਪਣ ਕਰ ਦਿੰਦੇ ਆ, ਅਰਪਣ। ਜਿਹੜੇ ਇਸ ਤਰੀਕੇ ਨੂੰ ਨਹੀਂ ਸਮਝਦੇ, ਜਿਹੜੇ ਇਸ ਤਰੀਕੇ ਨੂੰ ਫੋਲੋ ਨਹੀਂ ਕਰਦੇ, ਉਹ ਸਿਮਰਨ ਕਰਦੇ ਆ, ਪਰ ਸਿਮਰਨ ਵਿਚਾਰਾਂ ਦਾ ਕਰਦੇ, ਸਿਮਰਨ ਫੁਰਨਿਆਂ ਦਾ ਕਰਦੇ, ਸਿਮਰਨ ਜਿਹੜੇ ਅੱਜ ਤੋਂ 20, 25, 30, 40 ਸਾਲ ਪਹਿਲਾਂ ਜੋ ਕੀਤਾ ਸੀ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ। ਇਹ ਮਨ ਚੰਚਲ ਖਾਸ ਕਰਕੇ ਸਿਮਰਨ ਕਰਦੇ ਹੋਏ, ਗੁਰਬਾਣੀ ਪੜ੍ਹਦੇ ਹੋਏ ਉਡਾਰੀ ਕਿੱਥੇ ਮਾਰਦਾ? 40-50 ਸਾਲ ਪਹਿਲਾਂ ਵਾਲੇ ਸੀਨ ਦੇ ਉੱਤੇ ਚਲਾ ਜਾਂਦਾ। ਕਿਉਂ ਜਾਂਦਾ? ਕਿਉਂ ਜਾਂਦਾ? ਇਸ ਦੀ ਦੋਸਤੀ ਪੈ ਗਈ, ਇਹਨੂੰ ਲੈ ਜਾਂਦੇ ਆ ਉਡਾ ਕੇ। ਕੌਣ? ਸਾਕਤ। ਇਹਦੀ ਦੋਸਤੀ ਪੈ ਗਈ ਚੋਰਾਂ ਦੇ ਨਾਲ। ਚੋਰ ਨੇੜੇ ਤੇੜੇ ਨਹੀਂ ਖੜਦੇ। ਚੋਰਾਂ ਦਾ ਸਿਮਰਨ ਦੇ ਨਾਲ ਕੀ ਕੰਮ? ਚੋਰ ਸਿਮਰਨ ਦੇ ਕੋਲੇ ਕਿਉਂ ਜਾਣਗੇ? ਸਿਮਰਨ ਕਰਨ ਵਾਲੇ ਤੇ ਚੋਰਾਂ ਨੂੰ ਚੋਰੀ ਕਰਨੋਂ ਰੋਕਦੇ ਆ, ਉਹ ਤੇ ਚੋਰੀ ਕਰਨੋਂ ਰੋਕਦੇ ਐ। ਗੁਰਮੁਖ ਪਿਆਰਿਓ, ਇਹ ਖੇਲ ਨੂੰ ਸਮਝ ਜਾਓ। ਚੋਰ ਕਿਹੜੇ ਨੇ, ਕੌਣ ਨੇ? ਹੁਣ ਚੋਰ ਲੱਭਦੇ ਰਹੋਗੇ ਕਿ ਉਹ ਚੋਰ ਕਿੱਥੇ ਹੈ, ਕਿਹੜੇ ਚੋਰਾਂ ਦੀ ਗੱਲ ਕਰਦੇ ਐ। ਪੁੱਛੋ ਗੁਰਬਾਣੀ ਗੁਰੂ ਨੂੰ। ਪਾਤਸ਼ਾਹ ਕਹਿੰਦੇ, ਇਸ ਦੇਹੀ ਮੈਂ ਪੰਜ ਚੋਰ ਵਸੈ। ਕਹਿੰਦੇ ਇਸੇ ਦੇਹੀ ਦੇ ਵਿੱਚ ਵਸਦੇ ਆ ਉਹ ਭਾਈ ਪੰਜੇ ਚੋਰ। ਹੁਣ ਗੁਰਮੁਖ ਪਿਆਰਿਓ, ਇਹ ਸਾਰੀ ਸੰਗਤ ਨੂੰ ਭਲੀ ਪ੍ਰਕਾਰ ਪਤਾ ਹੈ, ਬੜੀਆਂ ਕਥਾਵਾਂ ਸੁਣ ਲਈਆਂ। ਹੁਣ ਲੋੜ ਹੈ ਅਭਿਆਸ ਦੀ, ਲੋੜ ਹੈ ਪ੍ਰੈਕਟੀਕਲ ਦੀ। ਜਿੰਨਾ ਪ੍ਰੈਕਟੀਕਲ ਕਰੋਗੇ ਓਨਾ ਛੇਤੀ ਦੇਹ ਤੋਂ ਵਿਦੇਹ ਹੋ ਜਾਓਗੇ। ਜਿੰਨਾ ਪ੍ਰੈਕਟੀਕਲ ਕਰੋਗੇ, ਨੌ ਦੁਆਰੇ ਛੱਡ ਕੇ ਦਸਵੇਂ ਦਰ ਚਲੇ ਜਾਓਗੇ। ਆਓ ਫਿਰ ਆਪਾਂ ਪ੍ਰੈਕਟੀਕਲ ਨੂੰ ਰੂਪ ਦੇਈਏ। ਦਾਸ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰਬਾਣੀ ਗੁਰੂ ਤੇ ਆਪ ਰੱਬ ਰੂਪ ਸੰਗਤ ਬਖਸ਼ਣ ਯੋਗੋਂ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਚਲੋ ਵਾਹਿਗੁਰੂ ਜੀ ਕਾ
ਖਾਲਸਾ ਕੀ ਫਤਿਹ।
ਸੰਗਤ ਜੀ, ਹੁਣ ਸਿਮਰਨ ਸ਼ੁਰੂ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।